ਲਓ ਜੀ, ਬੜੀ ਦੂਰੋਂ ਜਿੰਦਾ ਮੰਗਾਇਆ ਅਸੀਂ ਨੇ ਅੱਜ ਇੱਕ। ਇਹ ਹੈ ਜੀ RAJA ਵਾਲਿਆਂ ਦਾ। ਸੋ ਇਹਦਾ ਮੰਗਾਉਣ ਦਾ ਕਾਰਨ ਤੁਹਾਨੂੰ ਸਾਰਾ ਵੀਡੀਓ 'ਚ ਦੱਸਦੇ, ਇੱਕ ਵਾਰ ਫਿੱਟ ਕਰ ਲਈਏ ਕੇਰਾਂ ਤੇ ਬਾਕੀ ਕਰਦੇ ਹਾਂ ਗੱਲਾਂ ਬਾਤਾਂ। ਲਿਆਓ ਕੇਰਾਂ ਸਿੱਧਾ ਹੀ ਚੱਕ ਕੇ ਆਉਣ ਦੋ, ਕੋਈ ਨਹੀਂ। ਅੰਕਲ, ਕਿਹੜਾ ਕਿਹੜਾ ਨਟ ਪੈਣਾ ਕਿੱਥੇ? ਮਾੜਾ ਜਿਹਾ ਆ ਜਾਓ ਉਰੇ ਨੂੰ। ਸਪਰਿੰਗ ਜਿਹਾ ਪਿੱਛੇ ਜਾਣਾ ਹੈ, ਸਪਰਿੰਗ ਪਿੱਛੇ ਜਾਣਾ ਹੈ, ਦੂਏ ਲੋਟ ਘੁਮਾਓ ਇਹਨੂੰ। ਹਾਂ, ਇਹ ਆਏ ਆਉਣਾ ਇਹ। ਹੁਣ ਬਣੀ ਹੈ ਡਰਾਇੰਗ ਸਿੱਧੀ। ਕੰਮ ਹੁਣ ਮਿਣੋ ਮਿਣੀ ਹੋ ਗਿਆ ਤਾਂ ਫਿਰ ਤਾਂ।
ਜਦ ਮਰਜ਼ੀ ਦੇਖ ਲਓ, ਸਵੇਰੇ ਸ਼ਾਮ।
ਹਾਂਜੀ।
ਜੇ ਆਉਣਾ ਵੀ ਨਹੀਂ ਤਾਂ ਫੋਨ ਤੇ ਫਿਰ।
ਹਾਂ ਹਾਂ, ਅੱਗੇ ਆਉਣ ਤੋਂ ਆ ਨਾ ਟੂਰੀ ਆਊਗਾ, ਆ ਉਰੇ ਆਊਗੀ ਬੱਤੀ, ਆ ਵਿੱਚ ਪੈਣਾ ਪੈਪ ਇਹਦੇ।
Unknown caller.
ਥੋੜੇ ਚੱਕ ਕੇ ਇੱਧਰ ਨੂੰ ਕਰਿਓ, ਥੋੜੇ ਜਿਹਾ ਚੱਕ ਕੇ ਇੱਧਰ ਨੂੰ ਕਰ ਇੱਧਰ ਬਾਸ।
ਇਹਦੇ ਚ ਪਾ।
ਹਾਂ, ਆਉਣ ਦੋ ਥੱਲੇ। ਚਲੋ ਚਲੋ ਚਲੋ।
ਹਾਂ, ਜਾਣ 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 ਜਾਣ।
ਹਾਂ, ਚੱਲ ਆ ਅੱਗੇ ਨੂੰ ਧੱਕ ਦੋ, ਹੋਰ ਪਿੱਛੇ ਇੱਥੇ ਮਾਰ ਦੋ ਸੱਚ ਜੀ ਕੋਈ ਇੱਟ ਜੀ ਚੱਕ।
ਥੱਲੇ ਕਰ, ਥੱਲੇ ਥੋੜਾ। ਠੋ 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 ਠੋ, ਅਬ ਤਾਂ ਬਾਹਲਾ ਕਰਨਾ ਨਾ
ਅੱਧੇ ਚ ਪਾ ਦੇ ਲੱਕੜੀ ਦੇਖ ਤਾਂ।
ਇਹਨੂੰ ਮਾੜਾ ਜਿਹਾ ਉੱਪਰ ਕਰ।
ਬਸ। ਹੁਣ ਇਹ ਚੱਕ।
ਇਹਨੂੰ ਚੱਕੀ ਮਾੜਾ ਜਿਹਾ, ਇਹਨੂੰ ਇੱਧਰ ਪਾ ਕੇ ਨਾ ਐ ਕਰ।
ਕਿਹਨੂੰ? ਹਟ ਜਾ, ਇਹਦੇ ਪਰ ਮਾਰ ਦਿੰਦੇ ਆ।
ਆਏਂ ਨੀ ਚੱਕਿਆ ਜਾਣਾ।
ਮਾਰ ਕੇ ਨਹੀਂ ਚੱਕਿਆ ਜਾਣਾ ਜੀ, ਇਹਦੇ ਵਿੱਚ ਪਾਓ। ਥੱਲੇ ਥੱਲੇ।
ਥੋੜੇ ਮੂਹਰੇ ਨੂੰ ਕਰ ਲਓ ਉਹਨੂੰ ਨੀਵਾਂ, ਉੱਪਰ ਥੱਲੇ ਉਹਨੂੰ ਕਰ ਲਓ ਮੂਹਰੇ ਵਾਲੇ ਨੂੰ।
ਆ ਮੈਨੂੰ ਫੜਾਈ ਡੰਡਾ ਯਾਰ।
ਆ ਲੈ ਆ ਲੈ।
ਚੱਲ ਬਾਬਾ, ਪੱਕੇ ਲੱਗ ਤੇ
ਹਾਂ, ਹਾਂ, ਪਤਾ ਨਹੀਂ ਕਾਹਦਾ ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਹੁਣ ਜਿਹਨਾਂ ਨੇ।
ਇਹਦਾ ਹੌਲੀ ਹੌਲੀ ਪਤਾ ਲੱਗੀ ਜਾਣਾ ਜਦੋਂ ਪੋਚਾ ਲਾਉਣ ਲੱਗੇ।
Unknown caller.
ਜੇ ਮਤਲਬ ਅੱਟ ਸਹੀ ਨਹੀਂ ਬਣਾ ਰਿਹਾ, ਉਦੋਂ ਥੱਲੇ ਨਟ ਕਰ ਲਓ, ਜੇ ਬਾਹਲੀ ਘੁੱਟਦਾ ਇਹਦਾ ਤਾਂ ਕਰ।
ਹਾਂ। ਲਓ ਜੀ ਮਿੱਤਰੋ, ਇਹ ਮੰਗਾਇਆ ਜੀ ਆਪਾਂ ਨੇ RAJA Avtar Kalsi agro works, Moga link road, Talwandi Bhai, Firozpur, 2025 model.
ਆ ਨਟ ਕੱਸ ਲਓ ਮਾੜਾ ਚਾਬੀ ਨਾਲ ਥੋੜਾ ਜਿਹਾ।
ਇਹ ਹੈਗਾ ਜੀ ਤਵੀ ਵਾਲਾ ਜਿੰਦਾ, ਪਿੱਛੇ ਇਹਦੇ ਲੱਗਿਆ ਵਾ ਰੂਲਾ। ਸੋ ਇਹ ਚੱਲਿਆ ਜੀ ਆਪਣਾ ਜਸਵੀਰ ਅੰਕਲ ਕੋਲ, ਜਿਹੜੇ ਮਹਿੰਦਰਾ ਏਜੰਸੀ ਓਨਰ ਨੇ ਜੀ ਫਤਿਹਗੜ੍ਹ ਸਾਹਿਬ ਤੋਂ। ਤੇ 2 ਹਫ਼ਤਿਆਂ ਦਾ ਰੌਲਾ ਚੱਲ ਰਿਹਾ ਤਾਂ ਸਾਡਾ ਜਿੰਦੇ ਨੂੰ ਲੈ ਕੇ।
ਆਪਣਾ ਰਹਿੰਦਾ ਕੀ ਤਾਂ ਹੁਣ।
ਬਾਈ ਸੇਵਕ ਮਕੈਨੀਕਲ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਵਿੱਚ ਪੈ ਕੇ ਆਪਾਂ ਨੂੰ ਜਿੰਦਾ ਦਵਾਇਆ। ਮਸਲਾ ਇਹ ਹੋ ਗਿਆ ਤਾਂ ਵੀ ਇੱਕ ਤਾਂ ਸੀਜ਼ਨ ਹੈ ਇਹਨਾਂ ਦਾ ਪੂਰਾ, ਤੇ ਡਿਮਾਂਡ ਸਾਡੀ ਇਸੇ ਦੀ ਹੋ ਗਈ ਤੀ ਵੀ RAJA ਵਾਲਿਆਂ ਦੇ ਹੀ ਮੰਗਾਉਣਾ। ਅੰਕਲ ਉਹਨਾਂ ਦੇ ਅੱਗੇ ਛੋਟੇ ਬਾਣ, ਇਹਨਾਂ ਨੇ ਬੱਟਾਂ ਬੁੱਟਾਂ ਪੱਕੀਆਂ ਬੱਟਾਂ ਚੱਕਣੀਆਂ ਹੁੰਦੀਆਂ ਆਪਣੇ ਵਾਂਗ, ਜਿਵੇਂ ਸਾਡੇ ਇੱਥੇ ਪੱਕੀਆਂ ਬੱਟਾਂ ਨੇ, ਐਵੇਂ ਬੱਟਾਂ ਨਹੀਂ ਹੁੰਦੀਆਂ। ਇਹਨਾਂ ਨੇ ਬੱਟਾਂ ਵਿੱਚ ਪਾ ਕੇ ਹਰੇਕ ਸਾਲ ਨਵੀਆਂ ਪਾਉਣੀਆਂ ਹੁੰਦੀਆਂ। ਐਨੇ ਊਂ ਕੱਸ ਲਓ, ਜ਼ਿਆਦਾ ਨਾ ਕੱਸਿਓ। ਆਹ ਵਾਲਾ ਲਵੇ ਲਾ ਲੈ, ਇਹ ਜਿੱਥੇ ਤੈਨੂੰ ਲੋੜ ਆ ਉੱਥੇ ਪਾ ਲਈ ਫਿਰ ਇਹਨੂੰ ਬਾਅਦ ਚ ਸੈੱਟ ਕਰਕੇ, ਠੀਕ ਹੈ। ਰੰਗ ਵੀ ਸੋਹਣਾ ਆਹ, ਜਾਂ ਨੀਲਾ ਰੰਗ ਮਾ ਆ orange ਠੀਕ ਆ, ਹਨਾ ਜੀ?
ਇਹ ਸੋਹਣਾ ਲੱਗਦਾ।
ਹਾਂ,
ਇਹ ਨੀਲੇ ਤੇ ਵੀ ਵੱਧ ਕੇ ਆਇਆ।
ਨੀਲੇ ਤੇ ਸੋਹਣਾ ਲੱਗਦਾ ਰੰਗ ਆਹ।
ਮੈਨੂੰ ਤੋੜ ਦੋ ਹੁਣ।
ਲਓ ਜੀ, ਜਿੰਦਾ ਲੈ ਗਏ ਅੰਕਲ ਤੇ ਆਪਣੇ ਤਾਂ ਚੱਲਣਾ ਨਹੀਂ ਤਾਂ ਕਿਉਂਕਿ ਡਾਕਰ ਬਾਣ ਹੈ, ਛੋਟੇ ਚ ਚੱਲੂ ਵਧੀਆ। ਅੱਜ ਉਹਨਾਂ ਨੇ ਚਲਾਇਆ ਨਹੀਂ, ਉਹ ਕੱਲ ਨੂੰ ਚਲਾਉਣਗੇ, ਫਿਰ ਆਪਾਂ ਉਹ ਵੀ ਦਿਖਾਵਾਂਗੇ ਕਿਵੇਂ ਦੀ ਬੱਟ ਬੁੱਟ ਬਣਾਉਂਦਾ। ਤੇ ਚੱਲ ਰਿਹਾ ਜੀ ਬਿਜਾਈ ਦਾ ਕੰਮ। ਉਧਰ ਦੋ ਟਰੈਕਟਰ ਉਧਰ ਚੱਲ ਰਹੇ ਆ ਸੁਹਾਗੇ ਨੂੰ ਵੀ। ਤੇ ਗੋਗੀ ਨੇ ਅੱਜ ਬੱਟੇ ਖਲਾਏ ਪਏ ਆ ਬਿਜਾਈ ਵਾਲੇ। 15 ਪੂਰੀ ਮਸ਼ੀਨ ਹੈ, ਕੰਮ ਖਿੱਚਿਆ ਪਿਆ ਪੂਰਾ ਇਹਨੇ। ਤਾਂ ਬੀਜ ਨਹੀਂ ਪਾਉਣ ਦਿੰਦਾ ਪਤੰਦਰ ਇਹ, ਧਰਤੀ ਵੱਢੀ ਪਈ ਅੱਜ ਤਾਂ ਇਹਨੇ। ਪਰ ਇੱਕ ਹੈ ਵੀ ਬਿਰਦੀ ਵਾਲਿਆਂ ਦੀ ਜ਼ੀਰੋ ਡਰਿਲ, ਇਹਦੇ ਬਈ ਪਤਾ ਨਹੀਂ ਪੌਰਾਂ ਦਾ ਫਰਕ ਹੈ, ਬਾਕੀ ਬਣਾਵਟ ਦਾ ਵੀ ਫਰਕ ਆ ਜਾਂਦਾ। ਨਵੀਂ ਮਸ਼ੀਨ ਹੈ, ਇਹਦੇ ਪੋਰ ਨਹੀਂ ਬੰਦ ਹੁੰਦੇ, ਬਹੁਤ ਘੱਟ ਚਾਂਸ ਹੁੰਦੇ ਆ ਵੀ ਇਹ ਮਸ਼ੀਨ ਦੇ ਪੋਰ ਦੇ ਵਿੱਚ ਮਿੱਟੀ ਫਸ ਗਈ, ਕਿਉਂਕਿ ਇਹਦਾ ਡਿਜ਼ਾਈਨ ਏ ਇੰਨਾ ਕੰਮ ਦਾ। ਦੇਗ ਦੀਆਂ ਲੱਤਾਂ ਇਹਦੀਆਂ ਜਿਹੜੀਆਂ, ਮਤਲਬ ਜਿਨ੍ਹਾਂ 'ਚ ਉਹ ਫਾਲੇ ਆ ਕਸੇ ਵੇ। ਇੱਕ ਹੋਰ ਇਹਨਾਂ ਦਾ ਫਰਕ ਹੈ ਮਸ਼ੀਨ ਦਾ, ਜਿੰਨੀ ਮਰਜ਼ੀ ਸਪੀਡ 'ਚ ਚਾਹੇ ਹੌਲੀ, ਜੋ ਬੀਜ ਪਾਉਣ ਦੀ ਇਹਦੀ ਕੁਆਂਟੀਟੀ ਆ ਉਹ ਸੇਮ ਹੀ ਰਹਿਣੀ ਹੈ, ਇਹ ਮੈਟਰ ਨਹੀਂ ਕਰਦਾ। ਪਹਿਲਾਂ ਹੁੰਦਾ ਤਾਂ ਵੀ ਉਹ ਚਰਖੇ ਵਾਲੀਆਂ ਘੜੀਰਨੀਆਂ ਜਿਹੀ ਹੁੰਦੀ ਤੀਆਂ ਵੀ ਉਹ ਡਾਈ ਵੀ ਵੱਧ ਚੱਕ ਲੈਂਦੀ ਜੇ ਤੇਜ਼ ਚਲਾਉਣ ਤੇ ਜਾਂ ਹੌਲੀ ਚਲਾਉਣ ਤੇ, ਉਸ ਹਿਸਾਬ ਨਾਲ ਫਰਕ ਹੈ।
ਤੇਰੇ ਦੋਹੇ ਕੰਮ ਕਰਤੇ।
ਵਧੀਆ ਕਰਿਆ।
ਮੇਰੀ ਡਿਊਟੀ ਵੀ ਨਿਭਾ।
ਮੈਂ ਬੀਜ ਲਾਤਾ ਬੁੱਗੇ ਉੱਧਰ। ਹੈਂ, ਤੂੰ ਗੇਰ ਨਾ ਦੇਈਂ ਚਾਚੇ ਜੀ ਨੂੰ।
ਡਰ ਕੇ ਬੈਠਣਾ ਪੈਂਦਾ ਪਿੱਛੇ। ਤਾਂ ਨਹੀਂ ਪਤਾ ਜਾਂਦੇ ਜਾਂਦੇ ਤਾਂ ਕਿੱਥੇ ਬ੍ਰੇਕ ਮਾਰ ਦੇਵੇ।
ਕਿੱਥੇ ਕਲੱਚ ਦੱਬ ਕੇ ਬ੍ਰੇਕਾਂ ਮਾਰ ਦੇਵੇ। ਹੈਂ,
ਹੁਣ ਆਪਾਂ ਨੇ ਉਰੀ ਬੀਜੀ ਜਾਣੀ ਆ।
ਹਾਂ, ਮੈਂ ਬੀਜ ਲਾਤਾ, ਤਿੰਨ ਥੈਲੇ ਭਰਤੇ ਉਹ ਪੀਲੇ ਵਾਲੇ, ਉਰਲਾ ਨਹੀਂ ਮੈਨੂੰ ਪਤਾ ਹੈਗਾ। ਇੱਕ ਦੋ ਬੀਜ ਇਹਨਾਂ ਨੇ ਮਿਕਸ ਕਰਵਾਇਆ ਚਾਚਾ। ਆਹ ਪੀਲੇ ਥੈਲੇ ਚ ਬੀਜ ਮਿਕਸ ਹੈ, ਠੀਕ ਹੈ। ਚੱਲ ਪਈਆਂ ਟਰਾਲੀਆਂ ਸਿੱਧੀਆਂ ਫੈਕਟਰੀ ਚ ਨੂੰ। ਹਜੇ ਮੈਂ ਕਹਿੰਦਾ ਐਵੇਂ ਖੋਲ ਕੇ ਬੰਨੀ ਵੀ ਟਰਾਲੀ ਹਿੱਲਦੀ ਨਹੀਂ ਹੋਣੀ, ਦੂਏ ਲੋਟ ਜ਼ਿਆਦਾ ਝੋਲ ਜੀ ਪੈਂਦੀ ਹੈ ਇਹਨੂੰ।
ਗੋਗੀ ਕਹਿੰਦਾ ਮੈਨੂੰ ਤਾਂ ਡਰ ਲੱਗਦਾ, ਕਹਿੰਦਾ ਉਹ ਭਾਗਾ ਚ ਕਹਿੰਦਾ ਇਹ ਨਹੀਂ ਪਤਾ ਕਦ ਕਲੱਚ ਦੱਬ ਕੇ ਬ੍ਰੇਕਾਂ ਮਾਰਨੀ, ਕਦ ਇਹਨੇ ਲਿਫਟ ਚੱਕ ਕੇ ਘੁਮਾ ਦੇਣਾ ਕਹਿੰਦਾ। ਆਹ ਪੱਤੇ ਕਿੱਥੋਂ ਇਕੱਠੇ ਕਰ ਲਏ ਤੁਸੀਂ?
ਉਹ ਟਾਹਣੀਆਂ ਤੋੜ ਗਈ।
ਟਾਹਣੇ ਤੋੜੇ ਤੇ।
ਉਹ ਤਾਂ ਟਾਹਣੀਆਂ ਕੋਲ ਤਾਂ ਲੰਘਦੀ ਹੈ ਨਾ ਮਸ਼ੀਨ ਉਹਦੇ ਵਿੱਚ।
ਚਾਚਾ, ਉਹ ਥੈਲੇ ਤਿੰਨ ਭਰ ਲਏ ਮੈਂ
ਲਿਆ, ਫਟਾਫਟ ਲਿਆਓ ਫਿਰ।
ਉਹਨਾਂ ਚ।
ਜਾ ਕੇ ਬਰਾਸ 3 ਕਿੱਲੇ ਬੀਜਣੇ ਆ।
ਉਹ ਤਿੰਨ ਥੈਲੇ। ਬਰਾਸ ਨਹੀਂ ਜਾਣਾ ਜੂਣਾ ਕਿਤੇ ਵੀ। ਉਹ ਨਹੀਂ, ਆ ਉਰੇ ਵਾਲੀ ਬੀਜ ਲੈ ਤੂੰ, ਆਹੀ ਬਹੁਤ ਹੈ।
ਆਏ ਬੀਜ ਦੇ ਉਰੇ।
ਆਹ ਮਾਰਦਾ ਗੱਲਾਂ।
ਮਾਰਦਾ ਗੱਲਾਂ।
ਬਰਾਸ ਜਾ ਕੇ 3 ਕਿੱਲੇ ਬੀਜਣੇ ਆ ਮੈਂ।
ਕੋਈ ਨਾ, ਤੂੰ ਕੱਲ ਨੂੰ ਰੇ ਵੀ ਪਾਇਆ ਹੀ ਉੱਥੇ, ਨਿਬੇੜ ਤੂੰ ਕੰਮ ਸਾਲਾ ਇਕੱਠਾ ਹੀ। ਚੜਾ ਦੇ ਇਹਨੂੰ ਗਲੂਕੋਜ਼ ਚੜਾ ਦੇ, ਹੈ ਨਾ ਚਾਚਾ?
ਮੋਟਰ ਵੀ ਚਲਾ ਦੇ, ਪਾਣੀ ਵੀ ਲਾਏ ਨਾਲੇ।
ਐਤਕੀ ਤਾਂ ਸਪਰੇਅ ਵੀ ਕਰਤੀ।
ਇਹ ਰੱਬ ਵਾ ਡਿਊਟੀ ਲਾ ਦੇਵੇ ਇਹਨਾਂ ਨੂੰ ਹਫਤਾ ਕਾ।
ਉਹ ਇੱਧਰ ਕਿਹੜੇ ਚ ਰੱਖਿਆ ਇਹਨੂੰ? ਇੱਧਰਲੇ ਚ ਕਰ, ਪਿਛਲੇ ਪਾਸੇ ਵਾਲੇ ਚ ਪਾਉਣ।
ਬੀਜ ਆ ਇਹ ਬੋਂਦਰਾ ਜਾਂਦਾ
ਡਾਈ ਚ ਨਾ ਪਾ ਦੀ।
ਉਹ ਸਾਲਾ ਇਹੀ ਕੰਮ ਕਰਦਾ ਉਹਨਾਂ ਸਿਰੇ ਪਰ ਆ ਕੇ।
ਇਹ, ਇਹਨੂੰ ਦੱਸਣਾ ਪੈਂਦਾ, ਇਹਨੂੰ ਦੱਸਣਾ ਪੈਂਦਾ।
ਨਾ ਨਾ, ਉਰੇ ਦਾ
ਨਾ ਨਾ, ਊਂ ਤਾਂ ਇਹਨੂੰ ਪਤਾ ਤਾਂ, ਊਂ ਤਾਂ ਇਹਨੂੰ ਪਤਾ ਤਾਂ।
ਉਹ ਤਾਂ ਇਹਨੂੰ ਪਤਾ ਤਾਂ, ਪਰ ਹੁਣ ਭੁੱਲ ਜਾਂਦਾ ਪਰ ਇਹ।
ਛੱਡ ਦੇ।
ਮੈਂ ਤਾਂ ਕਹਿਣ ਲੱਗਿਆ ਤੁਹਾਨੂੰ ਵੀ ਇੱਕ ਜਣਾ ਕੱਢੀ ਜਾਓ ਉਹ।
ਸਮੋਸੇ ਖਾਦੇ ਵੀ ਅੱਜ, ਸਮੋਸੇ ਖਾਏ ਵੀ ਬਾਈ ਛੋਟੇ ਭਾਈ ਨੇ ਅੱਜ, ਕਿਤੇ ਮਾੜੀ ਮੋਟੀ ਗੱਲ।
ਕੋਈ ਨਾ, ਜਿਹੜੀ ਮਰਜ਼ੀ ਬਈ, ਸਾਰੇ ਬੰਦੇ ਇੱਕ ਬਰਾਬਰ ਆ ਕਿ ਨਹੀਂ ਬਾਈ?
ਸ਼ਾਮ ਨੂੰ ਕੀ ਖਾਣਾ ਫਿਰ ਅੱਜ?
ਜਿਹੜਾ ਮਰਜ਼ੀ ਲਿਆਓ।
ਸ਼ਾਮ ਨੂੰ ਕੀ ਖਾਣਾ ਅੱਜ?
ਤੇਰੇ ਤੇ ਰੱਬ ਕੁਆਲਿਟੀ ਜਿਹੜਾ ਤੂੰ ਮਰਜ਼ੀ ਖਿਲਾ ਦੇ।
ਨਹੀਂ ਚੱਲ ਦੇਖ, ਤੇਰੀ ਮਰਜ਼ੀ ਹੈ, ਤੂੰ ਦੱਸ ਜੇ ਤੂੰ ਹੁਕਮ ਕਰੇਂਗਾ।
ਮੈਂ ਤਾਂ ਆਪਣਾ ਕੁਆਲਿਟੀ ਵਾਲੇ ਬੰਦੇ ਨੂੰ ਕਹਿੰਦਾ ਤੂੰ ਆਹ ਹੱਥ ਐ ਨਾ ਰੱਖ ਇਹਨੂੰ, ਆਹ ਕੱਢੀ ਚੱਲ, ਆਹ ਦੇ ਵਿੱਚ ਡਲੀਆਂ।
ਗਲੀਆਂ ਕੱਢ ਲੈ, ਕੋਈ ਕੰਮ ਤਾਂ ਕਰ।
ਆਹ ਦਿਖਾ ਡਲੀਆਂ।
ਬਈ ਦੇਖ, ਮੈਂ
ਕੋਈ ਕੰਮ ਤਾਂ ਕਰ ਕੇ ਐਂ ਖੜਨ ਲੱਗੇ ਫਾਇਦਾ।
ਆਹ ਦਿਖਾ, ਆਹ ਦਿਖਾ ਡਲੀਆਂ।
ਡਿਪਾਰਟਮੈਂਟ ਵੰਡੇ ਵੇ ਆ ਨਾ, ਮੇਰਾ ਇਹ ਡਿਪਾਰਟਮੈਂਟ ਦੇ ਵਿੱਚ ਆਉਂਦਾ ਨਹੀਂ, ਮੈਂ ਤੁਹਾਨੂੰ ਬੀਜ ਰਲਾ ਕੇ ਦਿੱਤਾ ਇੰਨਾ ਥੋੜਾ।
ਅੱਗੇ ਲਿਆ ਯਾਰ, ਡਾਈ ਲੈ ਚੱਕ ਕੇ ਨਾ ਲੇਟ ਯਾਰ ਤੂੰ।
ਲਿਆ ਭਾਗਿਆ ਤੇ ਤੂੰ ਕਾਹਤੇ ਕੱਢਣ
ਆਹ ਦੇ, ਮੈਂ ਤਾਂ ਫਿਰ ਆਹ ਕੱਢਣ ਲੱਗ ਗਿਆ।
ਨਹੀਂ, ਜਾਣ ਕੇ ਮੈਨੂੰ ਨਾਲੇ ਅੱਖ ਜੀ ਮਾਰਤੀ, ਕਹਿੰਦਾ ਉਰੀ ਖੜਾ ਲੈ ਮੈਨੂੰ ਆਪਣੇ ਕੋਲ।
ਲੱਗਾ? ਤੈਨੂੰ ਕਿਹਨੇ ਕਿਹਾ?
ਐਂ ਤਾਂ ਨਹੀਂ ਹੋਣੇ ਕੰਮ ਫਿਰ, ਐਂ ਤਾਂ ਬਸ ਪੈ ਗਈਆਂ ਕੋਠੀਆਂ ਫਿਰ। ਠੀਕ ਹੈ, ਐਂ ਤਾਂ ਵਿਆਹ ਲਏ ਨਿਆਣੇ ਫਿਰ।
ਐਂ ਤਾਂ ਭਾਗੇ ਵਿਆਹ ਦੇ ਨਿਆਣੇ ਫਿਰ।
ਡਾਊਨ ਹੋ ਗਿਆ ਜੱਸਾ।
ਆ ਸੁਣ ਲੈ ਕੀ ਕਹਿੰਦਾ।
ਜੱਸਾ ਡਾਊਨ ਹੋ ਗਿਆ, ਹੁਣ ਇਹ ਤੇ ਕੰਮ ਹੁੰਦਾ ਨਹੀਂ।
ਕਹਿੰਦਾ ਐਂ ਤਾਂ ਵਿਆਹ ਲਏ ਨਿਆਣੇ ਫਿਰ।
ਹੁਣ ਜੱਸਾ ਡਾਊਨ ਹੋ ਗਿਆ, ਇਹਦਾ ਤੇ ਕੰਮ ਹੁੰਦਾ ਨਹੀਂ। ਇਹਨਾਂ ਮੈਂ ਕਿਹਾ ਚੱਲ ਬਾਈ ਕਰ ਦਿੰਦੇ ਕੋਈ ਨਾ।
ਵਿੱਚ ਨੂੰ 12 ਮਹੀਨੇ ਚ ਨੂੰ ਇੱਕ ਦਿਨ ਇਹੋ ਜਿਹਾ, ਇੱਕ ਮਹੀਨਾ ਇਹੋ ਜਿਹਾ ਆਉਂਦਾ ਜੀ ਜਦੋਂ ਇਹਨੂੰ ਰੋਕ ਰੋਕ ਰੱਖਣਾ ਪੈਂਦਾ। ਉਹ ਮਹੀਨਾ ਆਉਂਦਾ ਜਨਵਰੀ ਦਾ, ਜਦ ਗੰਨਾ ਵੱਢਦੇ ਹੁੰਦੇ ਅਸੀਂ।
ਉਹ ਹੌਲੀ ਹੌਲੀ ਜਾ ਜਾ, ਇਹਦੇ ਕੋਲ ਪੈਸਾ ਹੀ ਬਹੁਤ ਹੁੰਦਾ ਹੈ, ਉਹ ਪਤਾ ਨਹੀਂ ਕਿੱਥੇ ਤੇ ਆ ਜਾਂਦਾ।
ਹੱਸ ਪਏ। ਜਾਮਣ ਮਿੱਤਾ, ਜਦ ਇਹਨੇ ਸ਼ੇਅਰ ਮਾਰਕੀਟ 'ਚ ਪੈਸੇ ਲਏ ਵੀ ਹੁੰਦੇ,
ਫੇਰ ਇਹ ਐਂ ਕਹਿੰਦਾ ਤੈਨੂੰ ਕਿੰਨੇ ਚਾਹੀਦੇ ਆ?
ਜਦ ਇਹਨੇ ਸ਼ੇਅਰ ਬਾਜ਼ਾਰ 'ਚ ਪੈਸੇ ਲਏ ਵੀ ਹੁੰਦੇ ਆ ਤੇ ਤਾਜ਼ਾ ਤਾਜ਼ਾ ਘਾਟਾ ਖਾ ਕੇ ਹਟਦਾ ਇਹ।
ਉਹ ਪਾ ਦੇ ਬਾਬੇ, ਇੰਨਾ ਟਾਈਮ ਨਾ ਲਾਇਆ ਕਰ।
ਉਹ ਫਿਰ ਡਾਊਨ ਹੋ ਗਿਆ ਹੁਣ ਕੰਮ ਉਹਦਾ।
872।
ਤਿੰਨ ਵੀ ਜਾਏ ਹੋਰ ਕਿੰਨੇ ਦਿਨ
ਕੱਲ ਨੂੰ ਬਰਾਸ ਜਾਣਾ ਸਵੇਰੇ, ਬਰਾਸ ਲੈ ਜਾਣਗੇ ਸਾਰੇ, ਤਾਂ ਨਹੀਂ ਬੀਜੇ ਜਾਂਦੇ ਇਕੱਠੇ ਨਾ ਚ ਉੱਥੇ।
ਆ ਵੀ ਕੱਕੜੀ ਨਹੀਂ।
ਹੁਣ ਜਾ ਕੇ ਮੈਂ ਬੇਲਰ ਨਾਲ ਗੱਠਾਂ ਬਣਵਾ ਕੇ ਚਾਚਾ ਚੁਕਾ ਦੇਣੀ ਅੱਜ, ਉਹ ਚੱਲੀ ਟਰਾਲੀ ਨਾਲੇ
ਹਾਂ, ਬਸ ਤੂੰ ਨਵੇੜ ਕੰਮ ਉੱਥੇ।
ਜਿਹੜੇ ਡਿਪਾਰਟਮੈਂਟ 'ਚ ਮੈਂ ਆਉਣਾ।
ਫੇਰ ਤਾਂ ਤੁਸੀਂ ਬੰਦੇ ਬਾਹਲੇ ਘੈਂਟ ਆ ਦੋਨੇ ਜਣੇ।
ਮੈਨੂੰ ਐ ਭੁਲੇਖਾ ਪੈ ਗਿਆ, ਮੈਂ ਹੁਣ ਐ ਕਹੂਗਾ ਵੀ ਸਾਹਮਣੇ ਮੈਂ ਲੈ ਵੀ ਮੈਂ ਜਾ ਕੇ ਸੌਵਾਂ।
ਲੈ ਦੇਖ ਲੈ ਗੱਲਾਂ ਦੇਖ ਲੈ।
ਨਹੀਂ, ਮੈਂ ਜਾ ਕੇ ਸੌਵਾਂ।
ਲੈ ਥੈਲਾ ਚੱਕ ਲੈ ਡਾਈ ਦਾ।
ਆ ਸਪੋਰਟਾਂ ਵਾਲੀਆਂ ਦਾ ਫਾਇਦਾ ਵੀ ਬਹੁਤ ਆ, ਪਰ ਗਲਤ ਵੀ ਬਹੁਤ ਆ, ਜਾਂ ਥੈਲਾ ਪਾਉਣਾ ਆਉਂਦਾ ਹਨਾ।
ਸਵਾਦ ਆ,
ਇਹ ਲਵਾਈਆਂ ਤਾਂ ਆਪਾਂ ਨੇ ਆਪਣੀ ਉਹਦੇ ਚ ਤੀਆਂ ਵੀ।
ਫਾਇਦਾ ਇਹਨਾਂ ਦਾ ਬਹੁਤ ਆ, ਤੇ ਵਿੱਚ ਨਹੀਂ ਜਾਂਦਾ ਥੈਲਾ, ਵਿੱਚ ਫਸ ਜਾਂਦਾ ਥੈਲਾ ਨਹੀਂ ਜਾ ਕੇ।
ਹਾਂ, ਵੈਸੇ ਉਹ ਵੀ ਫਾਇਦਾ ਇਹਨਾਂ ਦਾ।
ਗੋਗੀ ਇੰਨੀ ਕਦੇ ਟੀਸੀ ਕੱਢਦੇ ਦੀ।
ਬਾਈ, ਫਿਰ ਫਾਇਦਾ ਰਹਿੰਦਾ। 2 ਕਿੱਲੇ ਬੀਜ ਕੇ ਨਿਕਲੋ ਫਿਰ ਖੇਤ ਤੋਂ।
ਕਿਹੜਾ ਕਿਹੜਾ ਬੰਦਾ ਦਿਆ ਵਾ?
ਕਿਆ?
ਜਦ ਮੈਂ ਇਹਦੇ ਕੋਲ ਆਉਣਾ, ਇਹ ਮੈਨੂੰ ਕਹਿੰਦਾ ਕਿਆ ਖਿਲਾਵਾਂ ਫਿਰ ਅੱਜ? ਮੈਨੂੰ ਸਾਲਾ ਮਨ ਨੂੰ ਹੋ ਜਾਂਦਾ ਵੀ ਚੱਲ ਇਹਨੂੰ ਰਹਿਣੇ ਦੇ ਬੈਠਾ। ਕਿਆ ਖਾਊਂਗਾ ਹੁਣ ਪਾਰਟੀ ਅੱਜ, ਇਹਦਾ ਜਨਮ ਦਿਨ ਆ। ਇਹ ਮੈਨੂੰ ਐ ਹੋ ਜਾਂਦਾ ਇਹਨੂੰ
ਕੀ ਖਾਣਾ ਹੈ? ਮੈਨੂੰ ਦੱਸ ਤਾਂ ਦੇ ਤੂੰ ਕੀ ਖਾਣਾ ਕੀ।
ਜਿੱਦਾਂ ਦੱਸ ਇਹਨੂੰ ਕੰਮ ਕਰੂ
ਦੱਸਦਾ ਹੈ ਨਹੀਂ,
ਹੈ ਬਈ। ਜੇ ਮੈਂ ਕਹਿ ਦਿੰਦਾ ਵੀ ਕਹਿਣਾ ਹੁੰਦਾ ਨਾ ਵੀ ਚੱਲ ਤੂੰ ਆਹ ਰਲਾ ਲੈ, ਫੇਰ ਮੈਨੂੰ ਕਹਿ ਦਿੰਦਾ ਅੱਜ ਫਿਰ ਕਿਆ ਖਿਲਾਵਾਂ ਤੈਨੂੰ?
ਦੱਸਦਾ ਤਾਂ ਤੂੰ ਹੈ ਨਹੀਂ
ਮੈਂ ਕਹੀ ਜਾਂਦਾ ਚੱਲ ਰਹਿਣ ਦੇ ਇਹਨੂੰ ਯਾਰ ਬੈਠਾ।
ਵੀ ਅੱਜ ਜਨਮ ਦਿਨ ਹੈ, ਵੀ ਜਿਵੇਂ ਸਕੂਲ 'ਚ ਹੁੰਦਾ ਤਾਂ ਹਨਾ, ਵੀ ਅੱਜ ਕੁੱਟਿਓ ਨਾ ਓਏ, ਅੱਜ ਮੈंने ਵੀ ਮੇਰੇ ਅੱਜ ਤਾਂ
ਹਾਂ
ਕਾਕੇ ਵੱਡੇ ਵੇ
ਹਾਂ
ਸਾਰਾ ਕੁਝ ਲਿਆਉਣੇ ਫਿਰ।
ਮੱਛਰ ਗਿਆ ਇੱਕ ਦਿਨ ਵਿਹਲਾ ਛੱਡੇ ਤੇ ਉਹ
ਨਾ ਦਾ ਮੇਰੇ ਵਿਚਾਰਾ
ਰੰਗ ਸਾਫ਼ ਹੋ ਗਿਆ ਸੋਨੀ ਅੱਜ ਦੀ ਧੁੱਪ
ਆ ਹੋ ਗਿਆ ਵਾ। ਉਹ ਪਰੋਸ ਕਰਿਆ ਪਿਆ ਉਹਦੇ ਕਿੱਥੇ
ਰੰਗ ਸੱਚੀ ਗਿਰਿਆ ਵਾ ਨਹੀਂ ਬੁੱਗੇ ਰੱਖਿਆ ਵਾ। ਚੱਲੇ ਆ ਬਰਾਸ ਇਕੱਠਾ ਬਣਾਉਣ, ਆ ਜਾ ਉੱਥੇ ਕੁਝ ਖਾਣੇ ਪੀਣੇ ਆ, ਨਾਲੇ ਮੈਨੂੰ ਲੈ ਆਈ
ਬਾਕੀ ਬਾਈ
ਮੇਲਾ ਉੱਥੇ ਸੁਹਾਗਾ ਮਾਰਦੇ ਆ ਬਾਹਰ, ਕਣਕ ਬੀਜਦੇ ਆ ਉਹ।
ਕੁਝ ਵੀ ਨਹੀਂ ਆਉਣਾ ਦਾ ਕੋਈ ਖਾਣੇ ਤੋਂ ਕੀ ਵਧੀਆ ਹੋ ਗਿਆ ਉਹਨੇ ਦਾ।
ਹੈਗਾ ਤਾਂ ਹੈਗਾ, ਟਾਈਮ ਤਾਂ ਲੱਗ ਜਾਣਾ। ਆ ਜੀ ਨਾਲੇ ਮੈਨੂੰ ਲੈ ਆਈ
ਉਹ ਟਾਈਮ ਆਪਣਾ ਆ ਜਾ ਕੇ ਆਪ।
ਆ ਪਿੱਛੇ। ਦੀਵਾਰ ਤੇ ਵੀ ਸੋਹਣੀਆਂ ਗੱਠਾਂ ਬਣ ਗਈਆਂ, ਹੁਣ ਹੋਇਆ ਐਨ ਸੁਥਰਾ ਆ ਰਾ ਕੇ। ਹੁਣ ਮੈਂ ਮੇਰਾ ਫੇਰ ਤਾਂ ਦੀਵਾਰ ਤੇ ਇਹਨੂੰ ਦੀਵਾਰ ਤੇ ਵੀ ਇੰਨੀ ਇੰਨੀਆਂ ਗੱਠਾਂ ਹੋਰ ਨਿਕਲੇ ਆਈਆਂ। ਆਹਲੇ ਪਈਆਂ ਵਿੱਚ ਵਿੱਚ ਲੈਣਾ ਹਲੇ ਚੱਕ ਹੋਣ ਤੇ। 3 ਕਿੱਲਿਆਂ 'ਚ ਜ਼ਿਆਦਾ ਮਾਲ ਤਾਂ 3 ਕਿੱਲਿਆਂ 'ਚ ਕਾਤਾ। ਬਰਾਸ ਪਹੁੰਚ ਗਏ ਜੀ ਖੇਤਾਂ 'ਚ, ਸ਼ਾਮ ਦਾ ਟਾਈਮ ਹੋ ਗਿਆ। ਬਸ ਇਹ ਵੀਰ ਉਹਨਾਂ ਨੇ ਵੀ ਤਕਰੀਬਨ ਅੱਜ ਫਿਨਿਸ਼ ਕਰਤਾ ਕੰਮ, ਕੱਲ ਨੂੰ ਪਾ ਦੇਣੇ ਚੱਲ ਇਹਨਾਂ ਨੇ। 10 ਮਿੰਟ ਲਾਉਂਦਾ ਨਹੀਂ ਐ ਜੇ ਲਾਣ ਨੂੰ ਤਾਂ, 26 26 ਜੀਰੀ ਦੇ ਲਾਣ ਨੂੰ ਤਾਂ 10 ਤੋਂ 15 ਮਿੰਟ, 15 ਨਹੀਂ ਹਾਂ ਹੱਦ 20 ਮਿੰਟ, ਕਿੱਲਾ ਸਾਫ। ਚੱਲ ਗਾਹਾਂ ਵਾਲੇ ਕਿੱਲੇ 'ਚ ਐਂ ਸਪੀਡ ਫੜਦਾ ਕੀ ਤਾਂ ਉਹ ਬਸ।
ਦੇ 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 ਦੇ।
ਤੇਰੀ ਆਪਣੇ ਮੋਰਚਾ ਮਾਰੀ ਜਾਂਦੀ ਆ।
ਸਿੰਮੀ ਦੀਆਂ ਪੇਸਟੀਆਂ
ਲੈ ਬਈ।
ਨਹੀਂ
ਮੇਰੇ ਕੋਲ ਪੈਸੇ ਕਿੱਥੇ?
ਨਹੀਂ।
ਰਾਮ ਨੂੰ ਆ ਜਾ ਓਏ।
ਕਿਆ ਮੇਰੇ ਕੋਲ
ਚੱਲ ਕੋਈ
ਉਹ ਤੇਰੇ ਬਾਪ ਉਹ ਨੰਬਰ ਲੈ ਗਈ ਓਏ।
ਬਸ
ਪੈਸੇ ਪੈਸੇ ਹੋ ਗਏ ਬਸ। ਕਿਆ ਮੈਂ ਲੱਗ ਜਾ।
ਲੈ ਵੀ ਸਲੈਂਸਰ ਬਣਾਉਣਾ ਕਰਦਾ ਇਹ ਆਪ ਨੂੰ ਸਲੈਂਸਰ ਸਲੈਂਸਰ
ਉਹ ਗੋਗੀ ਨੂੰ ਬੁਲਾਈ।
ਸਲੈਂਸਰ ਪਾਓ ਮੈਨੂੰ।
ਟੇਸਟੀ ਹੈ ਨਾ, ਟੇਸਟੀ ਹੈ।